ਜੀਵ ਮਾੜੇ ਤੋਂ ਮਾੜਾ ਵੀ ਕਿਉਂ ਨਾ ਹੋਵੇ, ਮਾੜੇ ਤੋਂ ਮਾੜਾ ਮਾੜੇ ਵੀ ਕਰਮ ਕਿਉਂ ਨਾ ਕਰਦਾ ਹੋਵੇ, ਪਰ ਪਰਮਾਤਮਾ ਦਾ ਨਾਮ ਸਿਮਰਨ ਕਰ ਲਵੇ, ਹਰ ਹਰ ਕਹਿ ਦੇਵੇ, ਇਹ ਸਹਿਜੇ ਹੀ ਸੰਸਾਰ ਤੋਂ ਪਾਰ ਹੋ ਜਾਂਦਾ ਹੈ। ਜਿਵੇਂ ਕਿ ਬਾਬਾ ਨਾਮਦੇਵ ਜੀ ਸ਼ਬਦ ਦੇ ਅੰਦਰ ਹਰ ਹਰ ਕਰਤ ਪੂਤਨਾ ਤਰੀ। ਪੂਤਨਾ ਇੱਕ ਦਾਈ ਦਾ ਨਾਮ ਸੀ, ਦਾਈ ਸੀ। ਭਗਾਂ ਵਾਲਿਓ, ਇਸ ਦਾਈ ਨੂੰ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਨੂੰ ਖਤਮ ਕਰਨ ਵਾਸਤੇ ਭੇਜਿਆ ਹੈ ਕਿ ਤੂੰ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਨੂੰ ਖਤਮ ਕਰਨਾ ਹੈ, ਭਾਵ ਕਿ ਮਾਰਨਾ ਹੈ। ਇਸ ਨੇ ਆਪਣੇ ਅਸਥਨਾਂ ਤੇ ਜ਼ਹਿਰ ਲਗਾਈ ਹੈ ਤੇ ਭਗਾਂ ਵਾਲਿਓ, ਜ਼ਹਿਰ ਲਗਾ ਕੇ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਜਦੋਂ ਬਾਲ ਅਵਸਥਾ ਦੇ ਵਿੱਚ ਸਨ, ਉਹਨਾਂ ਨੂੰ ਦੁੱਧ ਚੁੰਘਾਉਣ ਵਾਸਤੇ ਜਾਂਦੀ ਹੈ ਅਤੇ ਕਹਿੰਦੀ ਕਿ ਜਿਸ ਬਾਲਕ ਨੇ ਮੇਰਾ ਦੁੱਧ ਚੁੰਘ ਲਿਆ, ਕਹਿੰਦੇ ਉਹ ਪਾਤਸ਼ਾਹ ਬਣ ਜਾਂਦਾ ਹੈ। ਇੱਦਾਂ ਕਹਿੰਦੀ ਹੈ, ਪੂਤਨਾ ਦਾਈ ਹੈ ਕਿ ਜਿਹੜਾ ਬਾਲਕ ਮੇਰਾ ਦੁੱਧ ਚੁੰਘ ਲੈਂਦਾ ਉਹ ਪਾਤਸ਼ਾਹ ਬਣ ਜਾਂਦਾ ਹੈ। ਇਸ ਤਰ੍ਹਾਂ ਭੁਲੇਖੇ ਦੇ ਵਿੱਚ ਲੈ ਕੇ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਨੂੰ ਗੋਦ ਵਿੱਚ ਲੈ ਕੇ ਬਾਲ ਅਵਸਥਾ ਦੇ ਵਿੱਚ ਇਹ ਜਿਹੜੀ ਪੂਤਨਾ ਦਾਈ ਸੀ, ਇਸ ਨੇ ਦੁੱਧ ਚੁੰਘਾਉਣ ਦੀ ਕੋਸ਼ਿਸ਼ ਕੀਤੀ। ਕ੍ਰਿਸ਼ਨ ਜੀ ਮਹਾਰਾਜ ਨੇ ਇਸ ਪੂਤਨਾ ਦਾਈ ਦੇ ਅਸਥਨਾਂ ਤੋਂ ਇਸ ਤਰ੍ਹਾਂ ਘੁੱਟਿਆ ਕਿ ਇਸ ਦੇ ਪ੍ਰਾਣ ਪਖੇਰੂ ਹੋ ਰਹੇ ਸਨ ਤੇ ਭਾਗਾਂ ਵਾਲੇ ਬਹੁਤ ਤੰਗ ਹੋਈ, ਕਿਉਂਕਿ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਤਾਂ ਆਪ ਅਵਤਾਰੀ ਪੁਰਖ ਸਨ। ਤੇ ਜਦੋਂ ਇਸ ਦੀ ਜਾਨ ਨਿਕਲਣ ਤੇ ਆ ਗਈ, ਫਿਰ ਇਸ ਨੇ ਪਰਮਾਤਮਾ ਨੂੰ ਯਾਦ ਕੀਤਾ। ਹਰੀ ਹਰੀ ਕਰਦੀ ਹੋਈ ਇਹ ਪੂਤਨਾ ਦਾਈ, ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਨੇ ਫਿਰ ਇਸ ਨੂੰ ਵੀ ਸੰਸਾਰ ਸਾਗਰ ਤੋਂ ਪਾਰ ਕਰ ਦਿੱਤਾ। ਜਦੋਂ ਪਰਮਾਤਮਾ ਦਾ ਨਾਮ ਜਪਿਆ, ਹਰ ਹਰ ਕਿਹਾ, ਤੇ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਨੇ ਇਸ ਨੂੰ ਵੀ, ਇਸ ਦਾ ਵੀ ਭਾਗਾਂ ਵਾਲੇ ਇਸ ਨੂੰ ਵੀ ਜੀਵਨ ਮੁਕਤ ਕਰ ਦਿੱਤਾ, ਇਸ ਦੇ ਵੀ ਬੰਧਨ ਕੱਟ ਦਿੱਤੇ। ਪਰਮਾਤਮਾ ਦਾ ਨਾਮ ਐਸਾ ਹੈ ਜੋ ਬਾਬਾ ਨਾਮਦੇਵ ਜੀ ਕਹਿੰਦੇ ਨੇ, ਹਰ ਹਰ ਕਰਤ ਪੂਰ ਪੂਤਨਾ ਤਰੀ, ਬਾਲ ਘਾਤਨੀ ਕਪਟੈ ਭਰੀ। ਕਹਿੰਦੇ ਕਪਟ ਦੇ ਨਾਲ ਭਰੀ ਹੋਈ ਸੀ, ਬਾਲਾਂ ਦਾ ਘਾਤ ਕਰਨ ਵਾਲੀ, ਭਾਵ ਕਿ ਜਿਹੜੇ ਬੱਚਿਆਂ ਨੂੰ ਮਾਰਨ ਵਾਲੀ ਇਹ ਜਿਹੜੀ ਪੂਤਨਾ ਦਾਈ ਸੀ, ਇਸ ਦਾ ਵੀ ਪਰਮਾਤਮਾ ਦੇ ਨਾਮ ਨੇ ਜਿਹੜਾ ਹੈ ਉਹ ਨਿਸਤਾਰਾ ਕਰ ਦਿੱਤਾ। ਭਾਵੇਂ ਕਿ ਇਹ ਇਸਨੇ ਮਨ ਵਿੱਚ ਕਪਟ ਸੀ।